ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਆਪਾਂ ਲੱਗੇ ਹਾਂ ਜੀ ਪਰੌਂਠੇ ਬਣਾਉਣ ਆਲੂ ਵਾਲੇ, ਜਿਹੜੀ ਕਿਸੇ ਮੇਰੀ ਭੈਣ ਨੂੰ ਨਹੀਂ ਆਉਂਦੇ ਹੈਗੇ। ਇਹ ਸਾਰਿਆਂ ਤੋਂ ਸੌਖਾ ਤਰੀਕਾ ਹੈ ਜੀ। ਰੋਟੀ ਨੂੰ ਬੇਲ ਕੇ, ਜਿਵੇਂ ਆਪਾਂ ਆਮ ਸਿੰਪਲ ਰੋਟੀ ਬੇਲਦੇ ਹਾਂ ਉਵੇਂ ਬੇਲ ਕੇ ਵਿੱਚ ਰੱਖ ਦੇਣੇ ਨੇ ਆਲੂ, ਪਰੌਂਠੇ ਦੀ ਤਰ੍ਹਾਂ ਆਪਾਂ ਫੋਲਡ ਕਰ ਦੇਣਾ। ਆਹ ਦੇਖੋ, ਕਿਉਂਕਿ ਰੋਟੀ ਕਈਆਂ ਨੂੰ ਇਹ ਹੋ ਜਾਂਦਾ, ਜਿਵੇਂ ਆਪਾਂ ਵੀ ਪੇੜੇ ਦੇ ਵਿੱਚ ਪਾਉਂਦੇ ਆ ਨਾ, ਜਦ ਐਂ ਪੇੜੇ ਦੇ ਵਿੱਚ ਪਾਉਣੇ ਨੇ ਆਲੂ, ਫਿਰ ਉਹ ਨਿਕਲ ਜਾਂਦੇ ਨੇ ਵਿੱਚੋਂ। ਇਹ ਐਂ ਹੁੰਦਾ ਵੀ ਜਿਹੜਾ ਆਪਾਂ ਪਰੌਂਠਾ ਬਣਾਉਂਦੇ ਆ, ਇਹਦੇ ਵਿੱਚ ਕੋਈ ਵਿੱਚੋਂ ਬਾਹਰ ਨਿਕਲਦੇ ਨਹੀਂ ਹੈਗੇ ਆਲੂ ਬਿਲਕੁਲ ਵੀ। ਆਹ ਦੇਖੋ, ਰੋਟੀ ਗੋਲ ਵੇਲ ਕੇ ਨਾਲੇ ਪਰੌਂਠੇ ਬਣਦੇ ਨੇ ਵੀ ਆਲੂ ਵਾਲੇ ਪਰੌਂਠੇ। ਨਾਲ ਇਹ ਹੋ ਜਾਂਦਾ ਵੀ ਬਣਾਉਣੇ ਨਹੀਂ ਆਉਂਦੀ ਜੀ ਰੋਟੀ ਗੋਲ ਵੀ ਪੇੜੇ 'ਚ ਲੈ ਕੇ ਬਣਾਉਣੇ ਨਹੀਂ ਆਉਂਦੇ ਹੈਗੇ, ਉਹ ਸਰ ਜਾਂਦਾ। ਨਾਲੇ ਪਰੌਂਠੇ ਸੋਹਣੇ ਲੱਗਦੇ ਨੇ, ਬੱਚਿਆਂ ਨੂੰ ਤਾਂ ਵੈਸੇ ਵੀ ਖਾਸ ਕਰ ਵਧੀਆ ਲੱਗਦੇ ਹੁੰਦੇ ਨੇ। ਤੁਹਾਨੂੰ ਦਿਖਾਉਂਦੀ ਹਾਂ ਮੈਂ। ਆਹ ਦੇਖੋ, ਰੋਟੀ ਵੇਲ ਕੇ ਐਂ ਰੱਖ ਕੇ ਇਹਨਾਂ ਨੂੰ, ਆਹ ਦੇਖੋ, ਅੱਜ ਹਵਾ ਬਹੁਤ ਚੱਲਦੀ ਹੈ ਜੀ, ਉਹਦੀਆਂ ਐਗਜ਼ਾਸਟ ਦੀਆਂ ਪੱਤੀਆਂ ਹਿਲਦੀਆਂ ਨੇ, ਉਹਦੀ ਆਵਾਜ਼ ਆਈ ਜਾਂਦੀ ਹੈ ਵਿੱਚ। ਆਹ ਦੇਖੋ, ਸਿੰਪਲ ਤਰੀਕਾ, ਬਿਲਕੁਲ ਸੌਖਾ, ਨਾ ਵਿੱਚੋਂ ਨਿਕਲਦੇ ਨੇ ਬਿਲਕੁਲ ਵੀ ਆਲੂ। ਹੁਣ ਬਣਾ ਕੇ ਜਿੱਦਣ ਬਣਾਏ ਫਿਰ ਦੇਖਿਓ ਐਦਾਂ ਬਣਾ ਕੇ ਵੀ ਇਹ ਸਹੀ ਆ ਤਰੀਕਾ ਜਾਂ ਰੋਟੀਆਂ। ਮੈਨੂੰ ਇਹ ਤਰੀਕਾ ਸਹੀ ਲੱਗਦਾ ਹੈ। ਮੈਂ ਰੋਟੀ 'ਚ ਦੂਜੇ ਲੋਟ ਗੋਲ ਨਹੀਂ ਬਣਾਉਂਦੀ ਜੀ ਆਲੂ ਵਾਲੇ ਪਰੌਂਠੇ, ਮੈਨੂੰ ਇਹ ਕੰਮ ਸੌਖਾ ਲੱਗਦਾ, ਨਾਲੇ ਅੱਧੀ ਬੇਲੀ ਜਾਂਦੀ ਆ, ਜ਼ਿਆਦਾ ਵੇਲਣ ਦਾ ਨਹੀਂ ਹੁੰਦਾ ਹੈਗਾ। ਜਦੋਂ ਪਰੌਂਠਾ ਬਣਾਉਂਦੇ ਆ ਬਸ ਥੋੜ੍ਹੀ ਜਿਹੀ ਦੋ ਕੁ ਵੇਲਣੇ ਜੇ ਫੇਰ ਕੇ ਸਰ ਜਾਂਦਾ। ਡਾਕਟਰ ਦੇ ਤਾਂ ਬੰਦ ਕੀਤੇ ਹੋਏ ਨੇ ਜੀ, ਫਤਿਹ ਦੇ ਪਾਪਾ ਦੇ ਥੋੜ੍ਹੀ ਇਨਫੈਕਸ਼ਨ ਹੋਈ ਹੋਈ ਆ ਪੇਟ 'ਚ। ਪਰ ਇਹ ਹੋ ਜਾਂਦਾ ਵੀ ਜੇ ਕਿਸੇ ਚੀਜ਼ ਨੂੰ ਜੀਅ ਕਰਦਾ ਹੈ ਫਿਰ ਚੱਲ ਕੋਈ ਗੱਲ ਨਹੀਂ, ਕਹਿੰਦੇ ਇੱਕ ਦਿਨ ਨਾਲ ਤਾਂ ਨਹੀਂ ਉਹ ਹੁੰਦਾ। ਮੈਂ ਕਿਹਾ ਚਲੋ ਕੁਛ ਛੁੱਟੀਆਂ ਕਰਕੇ ਜੀ ਐਂ ਹੋ ਜਾਂਦਾ ਹੈ ਨਾ ਵੀ ਹੋਰ ਤਾਂ ਚਲੋ ਡਿਊਟੀਆਂ 'ਤੇ ਤਾਂ ਫਿਰ ਇੰਨਾ ਕੁਛ ਕਿੱਥੇ ਪਰੌਂਠੇ ਹੈ ਨਾ, ਨਾਲੇ ਉਹ ਜੇ ਬਣਾ ਵੀ ਲੈਂਦੇ ਫਿਰ ਵੀ ਸਵਾਦ ਨਹੀਂ ਆਉਂਦਾ ਹੈਗਾ, ਠੰਡੇ ਹੋ ਜਾਂਦੇ ਨੇ। ਜਿਹੜੀ ਤਾਜ਼ੇ ਹੀ ਫੁਲਕੇ ਦਾ ਸਵਾਦ ਆ ਉਹ ਨਹੀਂ ਨਾ ਆਉਂਦਾ ਟਿਫਨਾਂ ਦਾ।
ਬਸ ਮਸ਼ੀਨ ਚੱਲਦੀ ਹੈ ਜੀ, ਨਾਲ ਦੀ ਨਾਲ ਆਪਾਂ ਧੋਤੇ ਜਾਣੇ ਨੇ ਕੱਪੜੇ, ਨਾਲੇ ਬਣ ਜੂਗੀ ਰੋਟੀ। ਡੈਡ ਜੀ ਨੂੰ ਦੇਤੀ ਸੀ, ਅਸੀਂ ਰਹਿੰਦੇ ਆ। ਇਹਦੇ ਪਾਪਾ ਕਹਿੰਦਾ ਚੱਲ ਤੂੰ ਬਣਾ ਲਾ ਵੀ ਫਿਰ ਖਾ ਲਊ।
ਰੋਟੀ ਦਾ ਕਰਨ ਤੋਂ ਬਾਅਦ ਫਿਰ ਕੀਤਾ ਜੀ ਘਰ ਦੇ ਕੰਮ ਕਾਰ, ਝਾੜੂ ਪੋਚਾ ਵਗੈਰਾ ਕੀਤਾ, ਕੱਪੜੇ ਧੋਣ ਵਾਲੇ ਸੀਗੇ ਉਹ ਧੋ ਲਏ ਸੀ ਅਤੇ ਬਾਕੀ ਚਲੋ ਐਂ ਆ ਵੀ ਸਾਰੇ ਕੰਮ ਕਾਰ ਕਰਕੇ ਫਿਰ ਕੀਤੀ ਥੋੜ੍ਹੀ ਦੇਰ ਰੈਸਟ। ਰੈਸਟ ਕਰਨ ਤੋਂ ਬਾਅਦ ਫਿਰ ਇੱਥੇ ਮੈਂ ਦੁਪਹਿਰ ਦੇ ਚਾਹ ਅਸੀਂ ਪੀ ਲਈ ਸੀ ਪਹਿਲਾਂ ਅਤੇ ਚਾਹ ਪੀ ਕੇ ਫਿਰ ਮੈਂ ਲੱਗੀ ਸੀ ਸਬਜ਼ੀ ਬਣਾਉਣ। ਸਬਜ਼ੀ ਬਣਾਉਣੀ ਸੀ ਅੱਜ ਸ਼ਿਮਲਾ ਮਿਰਚ। ਬਸ ਉੱਥੇ ਹੀ ਇੱਥੇ ਹੀ ਉਹ ਕੱਟਣ ਸ਼ਿਮਲਾ ਮਿਰਚ ਆਲੂ ਲੈ ਕੇ ਆਈ ਸੀ ਮੈਂ, ਨਾਲੇ ਪਿਆਜ਼। ਮੈਂ ਕਿਹਾ ਵੀ ਚਲੋ ਬੈਠ ਕੇ ਕੱਟਦੀ ਹਾਂ, ਨਾਲੇ ਚਲੋ ਥੋੜ੍ਹੀ ਦੇਰ ਹੁਣ ਇਹ ਹੋ ਜਾਂਦਾ ਵੀ ਬੰਦਾ ਹਵਾ 'ਚ ਜਿੰਨੀ ਦੇਰ ਹੈ ਨਾ ਐਂ ਹੁੰਦਾ ਕੋਈ ਵੀ ਕੰਮ ਕਰਨਾ ਵੀ ਪੱਖੇ ਕੋਲ ਬੈਠ ਕੇ ਕਰ ਲਈਏ। ਇੱਕ ਤਾਂ ਜੀ ਗਰਮੀ ਨੇ ਨਾ ਬੱਸ ਕਰਾਈ ਪਈ ਆ, ਐਂ ਹੁੰਦਾ ਵੀ ਕੋਈ ਵੀ ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ ਅਤੇ ਕਰੇ ਬਿਨਾਂ ਸਰਦਾ ਵੀ ਨਹੀਂ ਹੈਗਾ। ਪਰ ਇਹ ਹੁੰਦਾ ਵੀ ਜੇ ਆਪਾਂ ਜ਼ਿਆਦਾ ਐਂ ਸੋਚੀ ਜਾਂਦੇ ਹਾਂ ਨਾ ਗਰਮੀ ਆ ਗਰਮੀ ਆ, ਫਿਰ ਤਾਂ ਕੋਈ ਵੀ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਹੈਗਾ। ਜਦੋਂ ਇਹ ਹੁੰਦਾ ਵੀ ਹਾਂ ਅਸੀਂ ਇਹ ਕੰਮ ਕਰਨੇ ਹੀ ਕਰਨੇ ਨੇ ਹੈ ਨਾ, ਫਿਰ ਉੱਦਾਂ ਦਾ ਹੀ ਮਨ ਹੋ ਜਾਂਦਾ, ਕਰਨੇ ਹੀ ਪੈਣੇ ਨੇ ਜੀ। ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਸਬਜ਼ੀ ਕੱਟ ਕੇ ਫਿਰ ਮੈਂ ਸਬਜ਼ੀ ਕੱਟ ਕੇ ਇੱਥੇ ਮੈਂ ਪਿਆਜ਼ ਵੀ ਧੋ ਕੇ ਰੱਖ ਲਿਆ ਸੀ, ਨਾਲ ਮੈਂ ਸ਼ਿਮਲਾ ਮਿਰਚ ਅਤੇ ਆਲੂ ਧੋ ਕੇ ਰੱਖ ਲਏ ਸੀ, ਕਿਉਂਕਿ ਫਿਰ ਮੈਨੂੰ ਇਹ ਹੋ ਜਾਂਦਾ ਨਾ ਜਿਵੇਂ ਮੈਂ ਤੜਕਾ ਲਾਉਂਦੀ ਹੁੰਦੀ ਹਾਂ, ਤੜਕਾ ਲਾ ਕੇ ਫਿਰ ਮੈਨੂੰ ਇਹ ਹੁੰਦਾ ਵੀ ਉਹ ਥੋੜ੍ਹੀ ਸਟੀਮ ਜਿਹੀ ਨਾ ਬਣ ਜਾਊਗੀ, ਵੀ ਪਾਣੀ ਪਾਉਣ ਦੇ ਵਿੱਚ ਲੋੜ ਨਾ ਪਵੇ। ਬਸ ਜੀ ਇੱਥੇ ਲੱਗਣਾ ਸੀ ਆਪਾਂ ਪਸ਼ੂਆਂ ਦੇ ਕੰਮ ਕਾਰ ਕਰਨ, ਜਿਵੇਂ ਉਹਨਾਂ ਦੀ ਧਾਰ ਵਗੈਰਾ ਧਾਰ ਚੋਣੀ ਸੀਗੀ, ਹੋਰ ਜਿਹੜਾ ਕੁਛ ਉਹਨਾਂ ਨੂੰ ਦਾਣਾ ਵਗੈਰਾ ਪਾਉਣਾ ਸੀ ਉਹ ਪਵਾਉਣਾ ਸੀਗਾ। ਮੈਂ ਔਰ ਫਤਿਹ ਦੇ ਪਾਪਾ ਨੇ ਬਸ ਉਹ ਲੱਗੇ ਸੀ ਉਹਨਾਂ ਨੂੰ ਅੰਦਰ ਬੰਨ੍ਹਣ ਪਾਣੀ ਪਿਲਾ ਕੇ, ਅਤੇ ਮੈਨੂੰ ਇਹ ਸੀ ਮੈਂ ਕਿਹਾ ਵੀ ਲੈ ਚਲੋ ਪਹਿਲਾਂ ਮੈਂ ਸ਼ੇਕ ਬਣਾ ਲਵਾਂ, ਵੀ ਸ਼ੇਕ ਬਣਾ ਕੇ ਫਿਰ ਦੇਖਦੀ ਹਾਂ ਉਹਨਾਂ ਨਾਲ ਧਾਰ ਚਵਾ ਕੇ ਲੈ ਕੇ ਆਉਂਦੀ ਹਾਂ, ਵੀ ਨਾਲੇ ਫਿਰ ਜਿਹੜੇ ਹੋਰ ਕੰਮ ਕਰਨ ਵਾਲੇ ਨੇ ਚਲੋ ਉਹ ਉਹ ਕਰ ਲੈਣਗੇ, ਵੀ ਮੈਂ ਆ ਕੇ ਸਬਜ਼ੀ ਨੂੰ ਤੜਕਾ ਲਗਾ ਦੂੰਗੀ, ਵੀ ਪਹਿਲਾਂ ਸ਼ੇਕ ਬਣਾਉਂਦੀ ਹਾਂ। ਬਸ ਮੈਂ ਜੀ ਸ਼ੇਕ ਬਣਾ ਕੇ ਆਪਦਾ ਮੈਂ ਬਿਨਾਂ ਮਿੱਠੇ ਤੋਂ ਕੱਢ ਲਿਆ ਸੀ, ਕਿਉਂਕਿ ਮੈਂ ਨਾ ਮਿੱਠਾ ਨਹੀਂ ਪਾਉਂਦੀ ਹੈਗੀ, ਵੀ ਫਰੂਟ ਵੈਸੇ ਹੀ ਮਿੱਠੇ ਹੁੰਦੇ ਨੇ, ਪਰ ਇਹ ਖਾਂਦੇ ਨਹੀਂ ਹੈਗੇ, ਮਤਲਬ ਕੋਈ ਮਿੱਠੇ ਤੋਂ ਬਿਨਾਂ ਪੀਂਦੇ ਨਹੀਂ ਹੈਗੇ। ਉਹਨਾਂ ਕਰ ਉਹਦੇ ਕਰਕੇ ਫਿਰ ਮੈਂ ਉਹਨਾਂ ਵਾਲੇ ਔਰ ਡੈਡੀ ਜੀ ਵਾਲੇ 'ਚ ਮਿੱਠਾ ਪਾ ਲਿਆ ਸੀ। ਬਸ ਜੀ ਇੱਥੇ ਆਪਾਂ ਪਸ਼ੂਆਂ ਵਾਲੇ ਕੰਮ ਮੈਂ ਧਾਰ ਚਵਾ ਕੇ ਆ ਗਈ ਸੀ ਉਹਨਾਂ ਨਾਲ, ਅਤੇ ਮੈਂ ਦੁੱਧ ਦਾ ਜਿਵੇਂ ਜੋ ਵਰ ਕਰਨਾ ਸੀ ਕੰਮ ਕਾਰ ਉਹ ਕਰਕੇ ਵਰਤਾ ਕੇ ਪਾ ਕੇ ਭਾਂਡਿਆਂ 'ਚ, ਅਤੇ ਫਿਰ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣ, ਨਾਲ ਲੱਗ ਰੱਖ ਲਿਆ ਸੀ ਮੈਂ ਜਿਹੜਾ ਦੁੱਧ ਗਰਮ ਕਰਨਾ ਸੀ ਉਹ, ਕਿਉਂਕਿ ਜੀ ਹੁਣ ਤਾਂ ਇਹ ਹੁੰਦਾ ਵੀ ਦੁੱਧ ਵੀ ਨਹੀਂ ਜਲਦੀ ਠੰਡਾ ਹੁੰਦਾ ਹੈ ਨਾ, ਬਹੁਤ ਦੇਰ ਲੱਗ ਜਾਂਦੀ ਹੈ, ਚਾਹੇ ਆਪਾਂ ਜਾਲੀ ਦੇ ਕੇ ਰੱਖ ਵੀ ਦਈਏ ਪਰ ਫਿਰ ਵੀ, ਕਿਉਂਕਿ ਅੰਦਰਾਂ ਦੇ ਵਿੱਚ ਨਾ ਸੇਕ ਹੀ ਬਹੁਤ ਆਉਂਦਾ ਏ। ਕਿਚਨ ਦੇ ਵਿੱਚ ਤਾਂ ਸਪੈਸ਼ਲ ਜਦ ਇਹ ਹੁੰਦਾ ਵੀ ਹੈ ਨਾ ਜਦੋਂ ਆਪਾਂ ਨੇ ਗੈਸ ਚੱਲੀ ਜਾਂਦੇ ਨੇ ਉਹਦੇ ਨਾਲ ਹੋਰ ਹੀਟ ਹੋ ਜਾਂਦੀ ਆ ਹੈ ਨਾ।
ਤਾਂਹੀਓ ਕੋਈ ਚੀਜ਼ ਬਣਾਉਂਦੇ ਹਾਂ ਜਲਦੀ ਠੰਡੀ ਨਹੀਂ ਹੁੰਦੀ ਹੈਗੀ। ਜੀ ਮੈਂ ਲੱਗੀ ਸੀ ਸਬਜ਼ੀ ਨੂੰ ਮੈਂ ਤੜਕਾ ਲਗਾਇਆ ਸੀ ਸਿੰਪਲ ਜਿਹੇ ਤਰੀਕੇ ਨਾਲ। ਤੇਲ ਗਰਮ ਕਰਕੇ ਮੈਂ ਪਿਆਜ਼ ਭੁੰਨ ਲਏ ਸੀ। ਥੋ ਇਹਦੇ ਵਿੱਚ ਮੈਂ ਲਸਣ ਅਦਰਕ ਵਗੈਰਾ ਨਹੀਂ ਪਾਉਂਦੀ ਹੈਗੀ, ਬਸ ਇਹ ਇਕੱਲਾ ਗਰਮ ਮਸਾਲਾ ਪਾਉਂਦੀ ਹੁੰਦੀ ਹਾਂ। ਬਸ ਜੀ ਸਬਜ਼ੀ ਨੂੰ ਬਣਾ ਕੇ ਮੈਂ ਸਿੰਮ 'ਤੇ ਕਰਕੇ ਰੱਖਤਾ ਸੀ। ਨਾਲ ਮੈਂ ਰੱਖ ਲਿਆ ਸੀ ਤਵਾ, ਮੈਂ ਕਿਹਾ ਵੀ ਜ਼ਿਆਦਾ ਰੋਟੀ ਬਣਾ ਦੂੰਗੀ, ਪਰ ਪਤਾ ਨਹੀਂ ਕਿਉਂ ਦੋ ਦਿਨ ਦਾ ਪਤਾ ਨਹੀਂ ਤਾਂ ਗਰਮੀ ਜ਼ਿਆਦਾ ਕਰਕੇ ਹੈ ਨਾ, ਦੁੱਧ ਦੇ ਨਾਲੇ ਕੋਲ ਖੜ੍ਹੀ ਹੁੰਦੀ ਹਾਂ, ਪਰ ਰੋਜ਼ ਉਬਾਲੀ ਖਾ ਜਾਂਦਾ, ਕੰਮ ਹੀ ਵੱਧ ਜਾਂਦਾ। ਜਾਣੀ ਇਹ ਹੁੰਦਾ ਵੀ ਜਿੰਨੀ ਛੇਤੀ ਐਂ ਹੁੰਦਾ ਨਾ ਵੀ ਭੱਜ ਜਾਈਏ ਰਸੋਈ 'ਚੋਂ, ਉਨਾ ਹੀ ਇਹ ਹੁੰਦਾ ਵੀ ਸਗੋਂ ਪੰਜ ਚਾਰ ਮਿੰਟ ਹੋਰ ਵੱਧ ਜਾਂਦੇ ਨੇ ਸਾਫ਼ ਸਫਾਈ ਨੂੰ, ਕਿਉਂਕਿ ਇਹ ਹੁੰਦਾ ਵੀ ਹੁਣ ਜਿਵੇਂ ਗਰਮੀ ਆ ਨਾ, ਫਿਰ ਚੀਜ਼ ਸੁੱਕ ਵੀ ਜਲਦੀ ਜਾਂਦੀ ਆ, ਫਿਰ ਉਹਦਾ ਕੰਮ ਜ਼ਿਆਦਾ ਵੱਧ ਜਾਂਦਾ। ਬਸ ਮੈਂ ਲੱਗੀ ਸੀ ਉੱਥੋਂ ਆ ਕੇ ਲੱ ਬੈਠੀ ਸੀਗੀ, ਮੈਂ ਕੁਛ ਕੱਪੜੇ ਬਾਹਰ ਚੱਕਣ ਲੱਗੀ ਸੀ, ਬਾਹਰ ਪਰਨੇ ਵਗੈਰਾ ਸੀ ਹੋਰ ਜਿਹੜੇ ਮੰਮੀ ਉਹਨਾਂ ਵਾਲੇ, ਜਾਣੀ ਇਹ ਹੁੰਦਾ ਵੀ ਜਿਵੇਂ ਟੰਗਣੇ ਨੇ ਕੱਪੜੇ, ਕੁੰਡੀ 'ਤੇ ਟੰਗਦੇ ਨੇ, ਉਹ ਉਹ ਕੱਪੜੇ ਮੈਂ ਟੰਗੇ ਸੀ। ਬਸ ਜਿਹੜੇ ਤੈਅ ਲਗਾਉਣੇ ਸੀ ਸਾਡੇ ਮਾਂ ਪੁੱਤ ਦੇ, ਇਹਦੇ ਫਤਿਹ ਦੇ ਪਾਪਾ ਦੇ ਵੀ ਮੈਂ ਰੱਖ ਆਈ ਸੀਗੀ। ਇਹ ਲੱਗੀ ਸੀਗੀ ਬਾਹਰ ਤਾਂ ਮੈਨੂੰ ਗਰਮੀ ਲੱਗੀ, ਫਿਰ ਮੈਂ ਕਿਹਾ ਵੀ ਚੱਲ ਏ ਸੀ 'ਚ ਹੀ ਬਹਿੰਦੀ ਹਾਂ ਜਾ ਕੇ, ਨਾਲੇ ਉੱਥੇ ਤੈਅ ਲਗਾ ਲੈਂਦੀ ਹਾਂ। ਇਹ ਇਹਦੇ ਪਾਪਾ ਨੂੰ ਐਂ ਲੱਗਿਆ ਸੀਗਾ ਵੀ ਸ਼ਾਇਦ ਕਿਤੇ ਮੈਂ ਹਾਕ ਮਾਰੀ ਆ ਵੀ ਪਾਣੀ ਪੀਣਾ ਹੈ, ਅਤੇ ਫਿਰ ਮੈਨੂੰ ਇਹ ਮੈਂ ਕਿਹਾ ਚੱਲ ਲੈ ਕੇ ਆਉਂਦੇ, ਪੀ ਤਾਂ ਲਈਏ ਹੈ ਨਾ। ਮੈਂ ਨਹੀਂ ਸੀ ਉਹਨਾਂ ਨੂੰ ਕਿਹਾ ਵੀ ਨਹੀਂ ਮੈਂ ਮੰਗਿਆ ਨਹੀਂ ਸੀ, ਵੀ ਤੁਹਾਨੂੰ ਭੁਲੇਖਾ ਲੱਗਿਆ ਸੀ।
ਹਾਂਜੀ, ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਏ ਤਾਂ ਉਹ ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣੀ ਫੈਮਿਲੀ ਹੋਰ ਵੱਡੀ ਹੋ ਸਕੇ।
ਅੱਖਾਂ 'ਤੇ ਬਾਹਰਲੇ ਹੋ ਜਾਂਦੇ ਹਨ, ਕੀ ਕਰਨਾ ਚਾਹੀਦਾ ਹੈ?
ਫਤਿਹ ਯਾਰ ਉਹਦੀ ਦਾਦੀ ਆਏ ਨਹੀਂ ਹੈਗੇ, ਹੁਣ ਕੱਲ੍ਹ ਨੂੰ ਦੇਖਦੇ ਹਾਂ ਜੀ, ਸ਼ਾਇਦ ਆ ਜਾਣ ਜਾਂ ਫਿਰ ਹਜੇ ਹੋਰ ਰੁਕਦੇ ਨੇ, ਉਹ ਪਤਾ ਲੱਗੂ। ਓਕੇ, ਬਾਏ, ਗੁੱਡ ਨਾਈਟ ਸਾਰਿਆਂ ਨੂੰ।